ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਆਪਣੇ YouTube channel ਤੇ ਤੁਹਾਡਾ ਸਵਾਗਤ ਆ। ਅੱਜ ਅਸੀਂ ਲੰਘੇ ਜਾਂਦੇ ਸੀ, ਰਾਜਗੜ੍ਹ ਕੁੱਬੇ ਪਿੰਡ ਆ ਜਿਹੜੀ ਸੜਕ ਤੇ, ਇੱਥੇ ਬਾਈ ਨੇ ਬਾਗ ਲਾਇਆ ਵਾ ਕਿੰਨੂਆਂ ਦਾ। ਇਹਦੇ ਬਾਰੇ ਜਾਣਕਾਰੀ ਲੈਣ ਲੱਗ ਗਏ। ਡ੍ਰਿਪ ਸਿਸਟਮ ਨਾਲ ਟਿੱਬਾ ਮੰਨ ਲਓ ਇਹ 25 ਫੁੱਟ ਉੱਚਾ ਹੋਊਗਾ ਤੇ ਪੂਰਾ ਵਧੀਆ ਕਾਮਯਾਬ ਕੀਤਾ। ਵਿੱਚ ਸਰੋਂ ਦੀ ਫਸਲ ਇਹ ਲੈ ਚੁੱਕੇ ਆ ਤੇ ਅੱਗੇ ਤੁਹਾਨੂੰ ਦਿਖਾਉਣੇ ਆ। ਇੱਥੇ ਮੁੰਡੇ ਲੇਬਰ ਵਾਲੇ ਕੰਮ ਕਰੀ ਜਾਂਦੇ ਸੀ, ਉਹ ਤੋਂ ਪੁੱਛਦੇ ਆ ਵੀ ਕੀ ਗੱਲਬਾਤ ਆ ਤੇ ਕਿਹਦਾ ਕਿੰਨਾ ਵਾਹਨ ਆ ਇਹ। ਆ ਦਿਖਾਈ ਕਾਲੇ, ਡ੍ਰਿਪ ਸਿਸਟਮ ਦੇ ਨਾਲ ਜਮਾ ਰੇਤਾ ਟਿੱਬਿਆਂ ਵਾਲਾ ਵਾਹਨ ਡ੍ਰਿਪ ਸਿਸਟਮ ਦੇ ਨਾਲ ਕਾਮਯਾਬ ਕਰ ਰੱਖਿਆ ਇਹਨਾਂ ਨੇ। ਤੇ ਇਹ ਬਸ 2 ਸਾਲ ਦਾ ਫਲ ਦੇਣ ਲੱਗ ਜਾਂਦਾ ਹੋਊਗਾ। ਪੁੱਛਦੇ ਬਾਈ ਨੂੰ। ਆਈ ਭਰਾ ਮਾੜਾ ਜਿਹਾ
ਚਲੋ।
ਦੇਖ ਲੈ ਬਾਈ ਤੋਂ ਲੈਂਦੇ ਜਾਣਕਾਰੀ। ਕੀ ਹਾਲ ਨੇ ਬਾਈ ਜੀ?
ਠੀਕ ਆ ਬਾਈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ?
ਇਹ ਸਾਨੂੰ ਡੇਢ ਸਾਲ ਹੋ ਗਏ।
1.5 ਸਾਲ ਹੋ ਗਏ।
ਹਾਂਜੀ।
ਤੇ 1.5 ਸਾਲ ਦੇ ਹੀ ਬਾਗ ਹੈ?
ਹਾਂਜੀ, ਡੇਢ ਸਾਲ ਦੀ ਗੱਲ ਆਏ ਸੀ ਜੀ।
ਅੱਛਾ, ਤੇ ਸਾਰਾ ਡ੍ਰਿਪ ਸਿਸਟਮ ਤੇ ਆ, ਨਹਿਰੀ ਪਾਣੀ ਆਉਂਦਾ ਇੱਥੇ?
ਹਾਂ, ਨਹਿਰੀ ਪਾਣੀ ਲਾਉਂਦੇ ਜੀ ਸਾਰਾ ਜੀ।
ਠੀਕ ਹੈ। ਕਿੰਨਾ ਵਾਹਣਾ ਟੋਟਲ ਇਹ?
11 ਕਿੱਲੇ।
11 ਕਿੱਲੇ ਚ ਕਿੰਨੂਆਂ ਦਾ ਬਾਗ ਆ?
11 ਕਿੱਲੇ ਕਿੰਨੂਆਂ ਦਾ।
ਇਹ ਬਾਈ ਜੀ ਇੱਥੇ ਲੇਬਰ ਵਾਲਾ ਬੰਦਾ ਕੰਮ ਕਰਦਾ ਹੈਗਾ ਤੇ ਮਾਲਕ ਤਾਂ ਹੈ ਨਹੀਂ ਸੀਗਾ, ਤੇ ਇਹ ਕਹਿੰਦਾ ਮੈਂ ਇੱਥੇ ਪਰਮਾਨੈਂਟ ਹੀ ਲੱਗਿਆ ਵਾਂ। ਤੇ ਬਾਈ ਦੀ ਜਾਣਕਾਰੀ ਅਨੁਸਾਰ
ਹਾਂ ਜੀ ਹਾਂ। ਇਸ ਬਾਕੀ ਗੇਟ ਵਾਲ ਲੱਗੇ ਸਾਰੇ, ਨਹਿਰੀ ਪਾਣੀ ਲਾਉਂਦੇ ਜੀ।
ਸਰੋਂ ਦੀ ਫਸਲ ਵੀ ਵਧੀਆ ਹੋਈ ਹੈ ਨਾ?
ਸਰੋਂ ਦੀ ਫਸਲ ਵੀ ਵਧੀਆ ਹੁੰਦੀ ਜੀ।
ਸਰੋਂ ਦੀ ਫਸਲ ਵਧੀਆ ਹੋਈ ਆ।
ਹਾਂ ਜੀ।
ਤੇ ਬਾਈ ਕਹਿੰਦਾ ਮੈਨੂੰ 1.5 ਸਾਲ ਹੋ ਗਿਆ ਇੱਥੇ ਹੀ ਕੰਮ ਕਰਦਾ, ਬਸ ਮਾਲਕ ਵਾਲਾ ਕੰਮ ਹੀ ਆ, ਸਾਰੀ ਦੇਖ ਰੇਖ ਇਹਦੇ ਅੰਦਰ ਹੀ ਆ।
ਹਾਂ ਜੀ।
ਤੇ ਤੁਹਾਨੂੰ ਦਿਖਾਉਣੇ ਆ ਥੱਲੇ ਸਾਰਾ ਵਾਹਣ ਨੀਵਾਂ ਗਾ।
ਹਾਂ ਜੀ ਹਾਂ। ਹਾਂ ਜੀ।
ਕਾਲੇ ਜ਼ੂਮ ਕਰਕੇ ਇੱਧਰ ਕੈਮਰਾ ਮਾਰ ਦੇ। ਚਲੋ ਠੀਕ ਆ ਬਾਈ ਜੀ, ਧੰਨਵਾਦ।
ਠੀਕ।
ਇੱਧਰ ਕੈਮਰਾ ਮਾਰ ਜ਼ੂਮ ਕਰਕੇ। ਆਹ ਦੇਖ ਕਾਲੇ, ਇੱਧਰ ਕਿੰਨਾ ਨੀਵਾਂ ਆਈ ਮਾੜਾ ਜਿਹਾ ਕੱਟੀ ਨਾ ਵੀਡੀਓ ਉੱਧਰ ਦਿਖਾਉਣੇ। ਆਹ ਦੇਖੋ ਬਾਈ, ਇੱਧਰ ਨੂੰ ਨੀਵੀਂ ਨੀਵਾਂ ਤੁਹਾਨੂੰ ਸੜਕ ਦਿਖਾਉਣੇ ਆ। ਕਾਲੇ ਆ ਜਾ।
ਘੱਟੋ ਘੱਟੋ ਘੱਟ ਬਈ ਇਹ 25 ਫੁੱਟ ਦੀ ਚਾਹੀਦਾ ਹੋਊ ਹਨਾ ਸੋਨੇ?
ਕੀ ਹਾਂ ਹੈਗਾ ਗਾ। ਆਹ ਦੇਖ,
ਇਹਨਾਂ ਨੇ ਜਿਹੜਾ ਨਹਿਰੀ ਪਾਣੀ ਜਮ੍ਹਾਂ ਕੀਤਾ ਹੋਊਗਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਕਿੱਥੋਂ ਇਹ ਨਹਿਰੀ ਪਾਣੀ ਉਹ ਕਰਦੇ ਨੇ। ਸਵਾਲ ਕਰਨ ਲੱਗੇ ਨੇ ਵੀ 25 ਫੁੱਟ ਦੀ ਉਚਾਈ ਤੇ ਨਹਿਰੀ ਪਾਣੀ ਕਿਵੇਂ ਆਉਂਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਤਾਂ ਕਿਵੇਂ ਜਮ੍ਹਾਂ ਕਰਦਾ ਇਹ।
ਆਹ ਦੇਖ ਕਾਲੇ, ਇੱਧਰ ਬਾਉਂਡਰੀ ਲਾਈਨ ਪਰ ਤਾਰ ਲੱਗੀ ਹੈ ਪਸ਼ੂ ਪਸ਼ੂ ਤੋਂ। ਆਹ ਮੰਨ ਲਾ 10-12 ਫੁੱਟ ਦਾ ਪਹੀ ਤੋਂ ਉੱਚਾ ਹੈ।
ਇੱਥੋਂ ਦੇਖੋ ਇਹ
ਦੇਖ ਗਾਂ 5-6 ਫੁੱਟ ਉਹ ਵਾਹਣ ਉੱਚਾ, ਉਦੋਂ ਥੱਲੇ ਕਿਤੇ ਸੜਕ ਰਹਿ ਗਈ ਉਹ ਉੱਥੇ 20-25 ਫੁੱਟ ਤਾਂ ਲਾਜ਼ਮੀ ਹੈਗਾ, ਉਹ ਟਾਹਲੀਆਂ ਕੋਲ ਸੜਕ।
ਤੇ ਤੁਹਾਨੂੰ ਸ਼ਾਇਦ ਸੜਕ ਨਜ਼ਰ ਆਉਂਦੀ ਹੋਵੇ ਦੋਸਤੋ, ਇਹ ਉਹ ਸੜਕ ਹੈ, ਉਹ ਆ ਮੋਟਰਸਾਈਕਲ ਜਾ ਰਿਹਾ ਹੈਗਾ।
ਆਹ ਦੇਖ ਲੈ ਜਮੀ ਫੁੱਟੜ ਇੱਥੇ ਕੈਮਰਾ ਮਾਰ ਦੇ ਭਰਾ ਇੱਧਰ। ਆਹ ਦੇਖ ਜਮੀ ਫੁੱਟੜ ਰੇਤਾ। ਦੇਖੋ ਡ੍ਰਿਪ ਸਿਸਟਮ ਨਾਲ ਸਾਰਾ ਕੰਮ ਡ੍ਰਿਪ ਸਿਸਟਮ ਨਾਲ ਆ, ਤਾਂ ਪਾਣੀ ਨਹੀਂ ਪੂਰਾ ਆਉਂਦਾ ਸੀਗਾ।
ਬਹੁਤ ਵਧੀਆ ਯਾਰ ਬਾਈ, ਉੱਗਣ ਵਾਲੇ ਉੱਗ ਪੈਂਦੇ ਆ ਹਨਾ, ਪੱਥਰਾਂ ਦਾ ਸੀਨਾ ਪਾੜ ਕੇ।
ਚੱਲ ਕੇ ਨਾ ਉੱਥੇ ਜਾ ਕੇ ਆਪਾਂ ਉਹ ਦਿਖਾਉਣੇ ਆ।
ਤੁਹਾਨੂੰ ਦਿਖਾਉਂਦੇ ਆ ਬਾਈ ਜੀ ਉਧਰ ਵੀ ਵੀ ਪਾਣੀ ਦਾ ਕਿਵੇਂ ਹੱਲ ਕੀਤਾ ਬੰਦਿਆਂ ਨੇ। ਐਕਸ਼ਨ।
ਇੱਕ ਬਾਈ ਨੇ ਆਹ ਪੀਪੀਆਂ ਜਿਹੀਆਂ ਕੱਢ ਰੱਖੀਆਂ, ਮਾਰੀ ਕੈਮਰਾ, ਇਹਦੇ ਬਾਰੇ ਜਾਣਕਾਰੀ ਲੈਣੀ ਆ ਬਈ ਆਹ ਕੀ ਸਿਸਟਮ ਆ?
ਇਹ ਜੀ ਜਿਹੜੇ ਚੂਹੇ ਵੱਧ ਹੁੰਦੇ ਜੀ, ਇਹਦੇ ਵਿੱਚ ਦਵਾਈ ਪਾ ਕੇ ਨਾ ਵੀ ਦੂਜੇ ਜਾਨਵਰ ਨਹੀਂ ਮਾਰੇ ਚੂਹੇ ਦੇ ਵਿੱਚ ਵਿੱਚ।
ਹਾਂ ਹਾਂ, ਡੂੰਘੀ ਆ ਮੰਨ ਲਾ, ਹੋਰ ਜਾਨਵਰਾਂ ਚੁੰਝ ਵਗੈਰਾ ਜਾਂਦੀ ਨਹੀਂ ਹਨਾ?
ਹਾਂ ਜੀ। ਹਾਂ ਜੀ, ਡੂੰਘੀ ਇਹਦੇ ਵਿੱਚ ਚੂਹਾ ਫਿਰ ਮੁੜ ਕੇ ਨਿਕਲਦਾ ਨਹੀਂ ਜੀ।
ਠੀਕ ਆ, ਆਹ ਵੀ ਸਿਸਟਮ ਵਧੀਆ, ਵਿੱਚ ਦਵਾਈ ਪਾ ਲਓ, ਭੁੱਖਾ ਮਰਦਾ ਆਪੇ ਖਾ ਲੈਂਦਾ।
ਹਾਂ ਜੀ ਹਾਂ। ਵਿੱਚ, ਹਾਂ ਜੀ, ਭੁੱਖਾ ਮਰਦਾ ਵਿੱਚ ਵਿੱਚ ਡਿੱਗ ਪੈਂਦਾ ਗਾ ਤੇ ਮੁੜ ਕੇ ਉਹ ਨਿਕਲਿਆ ਨਹੀਂ ਇਹਦੇ ਵਿੱਚ।
ਠੀਕ ਆ, ਇਹ ਵੀ ਬਹੁਤ ਚੰਗੀ ਗੱਲ ਆ ਵੀ ਨਾਲੇ ਦੂਜੇ ਪੰਛੀ ਨਾ ਮਰਨ ਤੇ ਨਾਲੇ ਚੂਹਿਆਂ ਦਾ ਹੱਲ ਹੋ ਜੇ।
ਹਾਂਜੀ ਹਾਂਜੀ। ਹਾਂ ਜੀ, ਚੂਹਿਆਂ ਦਾ ਹੱਲ ਜੀ।
ਇੱਕ ਬਈ ਐਡਾ ਉੱਚਾ ਇਹ, ਇਹਦਾ ਘਾਰੇ ਘੁਰੇ ਨਹੀਂ ਪੈਂਦੇ ਫਿਰ ਜਿਵੇਂ ਮੀਂਹ ਵੱਧ ਆ ਜਾਂਦਾ?
ਨਾ ਜੀ, ਕਰਾ ਹੈ ਨਾ ਇਹਦੀ ਮਿੱਟੀ ਜਿੰਦਰਿਆਂ ਨਾਲ ਜੀ ਉੱਚਾ ਕਰਿਆ ਹੋਇਆ, ਇਹਦੇ ਪਾਸੇ ਅਸੀਂ ਪਾਈਪ ਜੇ ਵੱਧ ਪਾਣੀ ਆ ਜਾਂਦਾ ਜੀ, ਪਾਈਪਾਂ ਰਾਹੀਂ ਨਿਕਲ ਜਾਂਦਾ ਜੀ।
ਇਹ ਬਾਈ ਜੀ ਪਾਣੀ ਦੇ ਹੱਲ ਵਾਸਤੇ ਉੱਚਾ ਕਰਤਾ ਕਰੇ, ਜਿਵੇਂ ਆਹ ਰੇਸ ਲਗਾ,
ਹਾਂਜੀ ਹਾਂ।
ਵਧੀਆ ਯਾਰ।
ਰੇਸਲਾ ਤਕਰੀਬਨ ਪਾਣੀ ਖਾਈ ਜਾਂਦਾ, ਤੇ ਜੇ ਕੋਈ ਵੱਧਦਾ ਵੀ ਆ
ਇੱਧਰ ਟਿੱਬਾ ਭਲਾ ਦੀ ਕਿੰਨਾ ਮਰਜ਼ੀ ਪਾਣੀ ਖੜ ਜੇ, ਕਿੰਨੂ ਨੂੰ ਪਾਣੀ ਨਾਲ ਕੁਛ ਨਹੀਂ ਹੁੰਦਾ, ਹਨਾ ਬਾਈ ਜੀ?
ਹਾਂਜੀ ਹਾਂ ਜੀ।
ਹਾਂ ਹਾਂ ਹਾਂ,
ਰੇਸਲੇ ਬਾਅਦ ਚ ਖੜਦਾ ਹੀ ਨਹੀਂ। ਤੇ ਇਹਦੇ 'ਚ ਕਿੰਨਾ ਪਾਣੀ ਸਟੋਰ ਹੋ ਜਾਂਦਾ ਬਾਈ ਜੀ?
ਇਹ ਤਾਂ ਜੀ ਬਹੁਤ ਡੂੰਘਾ ਪੱਟਿਆ ਹੋਇਆ, ਕੋਈ ਪਤਾ ਨਹੀਂ ਇਹਦਾ ਲੱਗਿਆ।
ਨਹਿਰੀ ਪਾਣੀ ਦੀ ਵਾਰੀ ਹੈਗੀ, ਨਹਿਰੀ ਪਾਣੀ ਬਾਈ ਇਹ ਇਹਦੇ ਸਟੋਰ ਕਰਦੇ, ਮੇਰੇ ਖਿਆਲ ਮੱਛੀਆਂ ਵੀ ਹੋਣਗੀਆਂ ਜੀ,
ਹਾਂ ਜੀ। ਹਾਂ ਜੀ, ਮੱਛੀ ਛੱਡੀ।
ਦੇਖੋ ਯਾਰ ਜੀ,
ਮੱਛੀਆਂ ਵੀ ਛੱਡੀਆਂ ਮੈਂ। ਤੇ ਇਹ ਪਾਣੀ ਸਾਰਾ ਉੱਧਰ ਜਾ ਕੇ ਫੁਹਾਰਾ ਸਿਸਟਮ ਰਾਹੀਂ, ਮੰਨ ਲਾ ਪਾਣੀ ਵਾਧੂ ਰਹਿੰਦਾ, ਜੇ ਊਂ ਆਪਾਂ ਲਾਉਣਾ ਹੋਵੇ ਸਿੱਧੀ ਸਿੰਚਾਈ ਨਾਲ ਤਾਂ ਪੂਰਾ ਨਹੀਂ ਹੁੰਦਾ।
ਹਾਂਜੀ ਹਾਂ।
ਇੱਥੇ ਬਾਈ ਫਿਰ ਪਾਈਪ ਲਾਈਨ ਆਉਂਦੀ ਹੈਗੀ ਇਹ ਜਦੋਂ ਤੁਸੀਂ ਜਮ੍ਹਾਂ ਕਰਦੇ ਇੱਥੇ ਪਾਣੀ ਵੀ ਨਹਿਰੀ ਪਾਣੀ ਦੀ?
ਹਾਂ ਜੀ, ਉਹ ਤੇ ਖਾਲ ਆ ਪੱਕਾ, ਉਹਦੇ ਵਿੱਚ ਦੀ ਪਾਣੀ ਆਉਂਦਾ ਜੀ, ਖਾਲ ਪਾਈਪ ਦੂਰੋਂ ਹੈਗੀ।
ਅੱਛਾ, ਪੱਕਾ ਖਾਲ ਆਉਂਦਾ। ਠੀਕ ਹੈ ਠੀਕ ਹੈ, ਬਾਹਰ ਨੂੰ ਵਾਰੀ ਉਹ ਟੈਂਕੀ ਉਹ ਪ੍ਰੈਸ਼ਰ ਵਾਲੀ ਹੈ ਉਹਦੇ ਵਿੱਚ।
ਹਾਂ ਜੀ। ਹਾਂ ਜੀ, ਉਹਦੇ 'ਚ ਜੀ ਜੇ ਬੂਟੇ ਨੂੰ ਦਵਾਈ ਪਾਉਣੀ ਹੈ ਜੀ, ਤੇ ਉਹਦੇ ਵਿੱਚ ਦਵਾਈ ਪਾਉਂਦੇ ਹੁੰਦੇ ਜੀ ਟੈਂਕੀ 'ਚ ਜੀ, ਤੇ ਉਹ ਫਿਰ ਸਾਰੇ ਬੂਟਿਆਂ 'ਚ ਤੁਪਕਾ ਤੁਪਕਾ ਸਾਰੇ ਜਾਂਦੀ ਹੈ ਜੀ।
ਹਾਂਜੀ, ਅੱਛਾ ਜੀ, ਠੀਕ ਹੈ ਠੀਕ ਹੈ। ਵੀ ਦਵਾਈ ਇਹਦੇ ਡਰਿਪ ਸਿਸਟਮ ਨਾਲ ਜਾਣੀ ਆ ਉਹ ਤਾਂ ਜਦੋਂ ਪਾਣੀ ਜਾਂਦਾ ਗਾ ਨਾਲ ਨਾਲ।
ਹਾਂ ਜੀ ਹਾਂ। ਜੜ੍ਹਾਂ 'ਚ ਜੀ। ਹਾਂ ਹਾਂ ਜੀ, ਪਾਣੀ 'ਚ ਰਲ ਕੇ ਜਾਣੀ ਜਾਣਾ ਜੀ।
ਹਾਂ ਹਾਂ ਹਾਂ,
ਇਹ ਵੀਡੀਓ ਬਣਾਉਣ ਦਾ ਮੰਤਵ ਸਾਡਾ ਇਹੀ ਸੀਗਾ ਵੀ ਜਿਹੜੇ ਬੰਦੇ ਮਿਹਨਤ ਕਰਦੇ ਆ, ਉਹ ਮਿਹਨਤ ਨਾਲ ਤੇ ਆਪਦੇ ਦਿਮਾਗ ਨਾਲ ਕੁਛ ਵੀ ਬਣਾਉਂਦੇ ਆ। ਅਗਲਾ ਕਹਿੰਦਾ ਵਾਹਣ ਮਾੜਾ ਗਾ, ਐਂ ਆ ਵਾਹ ਗਾ, ਵੀ ਜਿਹੜੇ ਬੰਦੇ ਦਿਮਾਗ ਨਾਲ ਵਾਹਣ ਸਸਤਾ ਮਿਲਿਆ ਉਹ ਤੇ ਉਹ ਦੂਜੇ ਵਾਹਣਾਂ ਨੂੰ ਵੀ ਕਿੰਨੂਆਂ ਦਾ ਬਾਗ ਤੇ ਉੱਥੇ ਵੀ ਹੋ ਜਾਣਾ ਸੀ, ਇੱਥੇ ਵੀ ਹੋ ਜਾਣਾ ਸੀ।
ਹਾਂ ਜੀ ਹਾਂ। ਹਾਂ ਜੀ ਹਾਂ। ਹਾਂ ਜੀ, ਸਾਰੇ ਪਾਸੇ ਤਾਰ ਲੱਗੀ ਜੀ
ਬਾਗ ਦਾ
ਡਾਕਟਰ ਬਾਣ ਮਾਤ ਪਾਉਂਦਾ ਬਾਈ ਜੀ।
ਕਰਨਾ।
ਤੇ ਹੋਰ ਬਾਈ ਜੀ ਤੁਸੀਂ ਇਹ ਤੇ ਕੀ ਮਿਹਨਤ ਆਉਂਦੀ ਤੁਹਾਡੀ ਹੁਣ, ਹੋਰ ਕੀ ਪਾਉਂਦੇ ਹੁੰਦੇ ਤੁਸੀਂ ਇਹ 'ਚ
ਤਾਰਾਂ ਦਾ ਵੀ
ਹੋਰ ਜੀ ਗੋਬਰ ਤੇ DAP ਜੀ, ਬਸ ਇਹ ਲਾ ਕੇ ਬੂਟੇ ਸਿੱਟਦੇ ਨੇ ਜੀ, ਤੋਂ ਬਾਅਦ ਗੁੱਡਦੇ ਨੇ ਜੀ।
ਦਵਾਈ ਜਾਂ ਕੁਛ ਵੀ? ਅੱਛਾ ਜੀ, ਕਿੰਨੀ ਕਿੰਨੀ ਪਾਉਂਦੇ ਹੋ ਆਈਡੀਆ ਕੋਈ ਬੂਟੇ ਦੇ ਵਿੱਚ?
ਬਸ ਦੋ ਦੋ ਮੁੱਠੇ ਜਿਹੇ ਪਾ ਪਾ ਦਿੰਦੇ ਜੀ।
ਬਸ ਥੋੜੀ ਥੋੜੀ ਪਾਉਂਦੇ ਆ।
ਹਾਂਜੀ ਹਾਂ।
ਬਾਗ ਤਾਂ ਬਾਈ ਸਾਰੇ ਹੀ ਲੱਗਿਆ ਕਿਤੇ
ਠੀਕ ਹੈ ਠੀਕ।
ਹਾਂ ਜੀ।
ਬਾਗ, ਪਰ ਇਹ ਦਿਖਾਉਣ ਦਾ ਸਾਡਾ ਮੰਤਵ ਇਹ ਸੀਗਾ ਵੀ ਬਾਗ ਇਹ ਜਿਹੜਾ 25 ਫੁੱਟ ਉੱਚਾ ਘੱਟੋ ਘੱਟ ਸੜਕ ਨਾਲੋਂ, ਲਵੇ ਦੇ ਵਾਹਣਾਂ ਨਾਲੋਂ, ਤੇ ਇਹਨੂੰ ਮੈਨੇਜ ਕੀਤਾ ਵਾ ਮਿਹਨਤ ਨਾਲ।
ਹਾਂ ਜੀ ਹਾਂ ਜੀ। ਹਾਂ ਜੀ, ਹੈਗਾ ਉੱਤੇ ਜੀ।
ਇਹ ਸਾਡਾ ਦਿਖਾਉਣ ਦਾ ਮਤਲਬ ਸੀ ਨਹੀਂ ਬਾਗ ਤਾਂ ਹਰ ਇੱਕ ਥਾਂ ਹੀ ਲੱਗੇ ਹੁੰਦੇ। ਅਗਲਾ ਕਹਿੰਦਾ ਇਹ 'ਚ ਨਵੀਂ ਚੀਜ਼, ਨਵੀਂ ਚੀਜ਼ ਇਹ 'ਚ ਵੀ ਰੇਸਲੇ ਵਾਹਣ ਨੂੰ ਵੀ ਬੰਦੇ ਨੇ ਯੂਜ਼ ਕੀਤਾ ਵਾ। ਮੰਨ ਲਓ ਜੇ ਹੁਣ 30 ਲੱਖ ਦਾ ਰੇਟ ਆ ਇਹਦਾ, ਜੇ 10 ਲੱਖ ਵਾਲਾ ਵਾਹਣ ਵੀ ਹੋਇਆ ਤਾਂ ਆਮਦਨੀ ਉਨੀ ਦੇਊਗਾ ਅਗਲੇ।
ਹਾਂ ਜੀ ਹਾਂ। ਹਾਂ ਜੀ।
ਇਹ ਮਿਹਨਤ ਨਾਲ ਬੰਦਾ ਕਿਤੇ ਵੀ ਹੋ ਸਕਦਾ।
ਆਮਦਨ ਤਾਂ ਹਾਂ ਵੀ ਜ਼ਿਆਦਾ ਜ਼ਿਆਦਾ।
ਪਹਿਲਾਂ ਵੀ ਆਪਣੇ ਬਜ਼ੁਰਗਾਂ ਨੇ ਟਿੱਬੇ ਸਵਾਰ ਕੇ ਇਹ ਕੰਮ ਕੀਤਾ ਸਾਰੇ, ਤੇ ਹੁਣ ਲਾਲਾ ਉਹੋ ਜਿਹਾ ਸਾਧਨ ਆ ਗਏ, ਹੁਣ ਡ੍ਰਿਪ ਸਿਸਟਮ ਆ, ਆਪਾਂ ਨੂੰ ਮੰਨ ਲਓ ਇਹਨਾਂ ਨੂੰ ਛੇਤੀ ਕਿਤੇ ਚੱਕਣ ਦੀ ਲੋੜ ਵੀ ਨਹੀਂ,
ਹਾਂ ਜੀ ਹਾਂ। ਹਾਂ ਜੀ ਹਾਂ।
ਠੀਕ ਹੈ।
ਹਾਂ ਜੀ ਹਾਂ।
ਮੈਨੇਜਮੈਂਟ ਦੀ ਲੋੜ।
ਕਿੰਨੇ ਕਿੰਨੇ ਤੁਸੀਂ ਕਾਮੇ ਵੀਰ ਚਾਰ ਰਹੇ ਨੇ ਕਿ ਇੱਥੇ ਤਿੰਨ ਰਹੇ ਨੇ ਫਿਰ? ਆ ਬਜ਼ੁਰਗ ਵੀ ਕੰਮ?
ਇੱਕ ਤਾਂ ਜੀ ਮੈਂ ਪੱਕੀ ਪੱਕਾ ਜੀ।
ਇਹ ਬਾਈ ਤਾਂ ਪੱਕਾ ਹੀ ਆ।
ਪੱਕੀ ਹੈ ਜੀ, ਜ਼ਿਆਦਾ ਕੰਮ ਦੀ ਲੋੜ ਹੋਈ ਜੀ, ਜਿਵੇਂ ਸਰੋਂ ਵੱਢਣੀ ਜੀ, ਉਦੋਂ ਫਿਰ ਬੰਦੇ ਲੈ ਆਉਂਦੇ ਜੀ।
ਅੱਛਾ ਅੱਛਾ, ਠੀਕ ਹੈ ਠੀਕ। ਬੰਦੇ ਲਿਆਉਣੇ ਉਦੋਂ ਵੀ।
ਹਾਂ ਜੀ, ਤੜਕੇ ਹੜੰਬਾ ਲੱਗੂਗਾ ਜੀ, ਇੱਕ ਬੰਦਾ ਹੋਰ ਲਿਆਵਾਂਗੇ, ਤਿੰਨ ਅਸੀਂ ਹੈਗੇ ਆ।
ਹਾਂ, ਤਿੰਨ ਹੈਗੀਆਂ।
ਪੰਜ ਜਣੇ।
ਇਹ ਵੀ ਤੁਹਾਡੇ ਨਾਲ ਬਜ਼ੁਰਗ ਵੀ ਪੱਕੇ ਵਾਲਾ ਕੰਮ ਹੀ ਹੋ, ਜਦੋਂ ਤੁਸੀਂ ਇਹਨਾਂ ਨੂੰ ਬੁਲਾ ਲੈਣ ਵੀ ਆ ਜਾਂਦੇ ਨੇ ਬਸ ਇਹ ਤੁਹਾਡੇ ਨਾਲ ਪੱਕੇ ਤੌਰ ਤੇ।
ਹਾਂ ਜੀ ਹਾਂ, ਪੱਕੀ ਹੈ ਜਮਾਂ ਜੀ।
ਹਾਂ, ਜਿਹੜਾ ਪਿੰਡ
ਹਾਂ ਜੀ ਹਾਂ ਜੀ।
ਹਾਂ, ਜਦੋਂ ਕੰਮ ਨਹੀਂ ਹੁੰਦਾ ਉਦੋਂ ਤੂੰ ਇਕੱਲਾ ਫਿਰਦਾ ਰਹਿਣਾ ਮੰਨ ਲਾ।
ਪਿੰਡ ਰਾਜਗੜ੍ਹ ਕੁੱਬੇ ਜੀ।
ਇਹ ਵੀ ਰਾਜਗੜ੍ਹ ਕੁੱਬੇ ਦੀ ਪਿੰਡ ਨੂੰ ਵੀ ਵਧੀਆ ਮਿਲੀ ਵੀ ਆਪਣਾ ਲੇਬਰ ਮਿਲ ਗਈ, ਕੰਮ ਮਿਲ ਗਿਆ ਇਹਨਾਂ ਨੂੰ, ਨਾਲੇ ਸ਼ੌਂਕ ਨਾਲ ਕਰੀ ਜਾਂਦੇ ਆ।
ਹਾਂ ਜੀ ਹਾਂ। ਹਾਂ ਜੀ ਹਾਂ। ਹਾਂ ਜੀ ਹਾਂ।
ਠੀਕ ਆ ਬਾਈ ਜੀ, ਧੰਨਵਾਦ।
ਧੰਨਵਾਦ। ਆਹ ਦੇਖ ਲਓ ਵੀਰੋ, ਤੁਹਾਨੂੰ ਐ ਲੱਗੋ ਵੀ ਪਹਾੜੀ ਤੋਂ ਉਤਰਦੇ ਹੁੰਦੇ ਆ ਨੌਜਵਾਨ।
ਪੌੜੀਆਂ ਚੜ੍ਹਨੀਆਂ ਪੈਂਦੀਆਂ
ਹਲੇ ਐਦੂ ਇਹ ਮੰਨ ਲਓ ਵੀ 8 ਫੁੱਟ ਤਾਂ ਇਹ ਹੋਊਗਾ, ਇਦੂ ਥੱਲੇ ਫੇਰ 5-7 ਫੁੱਟ ਫੇਰ ਆ, ਫੇਰ ਉਦੋਂ ਥੱਲੇ ਸੜਕ ਹੈਗੀ। ਹੁਣ ਹੋਊ ਅਕਲ ਵੀਰੇ, ਇਹ ਮਤਲਬ 30-25 ਫੁੱਟ ਉੱਚਾ ਬਣ ਯਾਰ, ਹਨਾ?
ਹਾਂ ਹਾਂ ਹੈ
ਹਨਾ?
ਬਾਈ ਕਹਿੰਦਾ ਆ ਵੀ ਦਿਖਾਉਣੇ ਆ,
30 ਫੁੱਟ ਉੱਚਾ ਹੈ।
ਉਹ ਇੱਧਰ ਬਾਈ ਨੇ ਨਾਲ ਨਾਲ ਆਪਦੀ ਸਬਜ਼ੀ ਰਹਿਣ ਨੂੰ ਵਧੀਆ ਮਕਾਨ ਪਾਇਆ ਹੋਇਆ ਬਾਈ ਨੇ ਇੱਥੇ।
ਆ ਜਾ ਦੇਖ।
ਆਹ ਦੇਖੋ, ਵਧੀਆ ਜਾਲੀ ਜੂਲੀ ਸ਼ੌਂਕ ਨਾਲ ਲਾ ਕੇ ਨਾ।
ਹੈਗਾ ਬਾਈ ਕੋਈ ਸੇਫਟੀ ਤੋਂ
ਉਹ ਬਸ ਮਿਹਨਤ ਕਰਦਾ ਜਿਹੜਾ ਕਰਦਾ ਵੀਰੇ।
ਉੱਥੇ ਬਾਹਣਾ ਠੀਕ ਹੈ ਬੰਦੇ।
ਨਹੀਂ, ਇੱਥੋਂ ਦੀ ਗੱਲ ਕਰ। ਸਟਾਰ ਬੰਦੀ ਕਰੀਏ ਪਸ਼ੂਆਂ ਵਾਸਤੇ
ਨਾਲੇ ਕਈ ਵਾਰ ਕੁੱਤਾ ਕੁੱਤਾ ਨਾ ਵੜ ਜੇ, ਕੋਈ ਹੋਰ ਕੋਈ
ਰੋਜ਼ ਜਾਂ ਉਹਦੇ ਵਾਸਤੇ ਹੁਣ ਆਪਣੇ ਪਸ਼ੂ ਦਾ ਬਹੁਤ ਘੱਟ ਆਏ ਨਾ।
ਸਬਜ਼ੀ ਲਾਈ ਜੀ।
ਬਹੁਤ ਵਧੀਆ ਸਿਸਟਮ ਹੈ ਯਾਰ ਤੇਰਾ, ਬਹੁਤ ਵਧੀਆ ਬਈ। ਆਹ ਘਰ ਜੋਗੀ ਖਾਣ ਨੂੰ ਸਬਜ਼ੀ ਹੋ ਜਾਂਦੀ ਹੈ ਵਧੀਆ, ਹਨਾ?
ਹਾਂ।
ਮਤਲਬ ਹਰੇਕ ਦੇ ਸਿਸਟਮ ਉੱਪਰ ਲਿਆ ਗਿਆ ਵਧੀਆ।
ਆ ਲੈ।
ਜੀ ਮਾੜਾ ਪਿੱਛੇ।
ਆ ਮੇਥਾ ਖੜਾ ਲੈ ਮੇਥਾ।
ਹਾਂ ਜੀ।
ਇਹ ਮਿਹਨਤ ਨਾਲ ਹਰਾ ਖੜਾ ਲੈ ਪਾਣੀ ਚੰਗਾ, ਚੰਗੇ ਪਾਣੀ ਦਾ ਬਈ, ਨਹਿਰੀ ਪਾਣੀ ਦਾ ਬਸ ਨਾ ਹੁਣ ਲੋਕ ਕੁਲਵੀਰ ਨਹਿਰੀ ਪਾਣੀ ਦਾ ਮੋਟਰ ਕਰਕੇ ਖਹਿੜਾ ਛੱਡ ਗਏ ਹਨਾ ਬਾਈ, ਬਟਨ ਨੱਪਣ ਲੱਗ ਗਏ ਹਨਾ ਬਾਈ ਲੋਕ।
ਹਾਂਜੀ।
ਬਟਨ ਨੱਪਣ ਲੱਗ ਗਏ ਹਨਾ ਬਸ।
ਆਹ ਨਹਿਰੀ ਪਾਣੀ ਕਰਕੇ ਪਿਆਜ਼ ਦੇਖੋ ਕਿੰਨਾ ਸੋਹਣਾ ਖੜਾ।
ਹਾਂ ਬਈ, ਪਾਵਨ ਗੁਰੂ ਪਾਣੀ ਪਿਤਾ ਹਨਾ, ਇਹਨਾਂ ਦਾ ਲੱਖਾ ਸੰਨੇ ਨੇ ਵੀ ਕਿਹਾ ਬਾਈ ਨੇ। ਤੇ ਜਦੋਂ ਜਦੋਂ ਪਾਣੀ ਆਪਾਂ ਆਪਦਾ ਪਿਓ ਹੀ ਮਾਰ ਲਿਆ ਕੁਲਵੀਰ, ਮਾਂ ਦੀ ਕੁੱਖੋਂ ਕਿੱਥੇ ਜਨਮ ਹੋ ਜੂ ਹਨਾ।
ਤੋਰੀ ਲੱਗੀ ਜਾਂਦੀ ਹੈ।
ਮਾਤਾ ਧਰਤ ਮਹੱਤ।
ਉਹੀ ਤਾਂ ਗੱਲ।
ਪਾਣੀ ਗੁਰੂ ਕਿਹਾ ਹੋਇਆ ਆਪਣੀ ਬਾਣੀ 'ਚ, ਧਰਤੀ ਨੂੰ ਮਾਂ ਕਿਹਾ ਹੋਇਆ। ਜਦੋਂ ਆਪਾਂ ਉਹ ਪਾਣੀ ਇਹਨੂੰ ਚੰਗਾ ਲਾਉਣੋਂ ਹਟ ਕੇ, ਨਹਿਰੀ ਪਾਣੀ ਲਾਉਣੋਂ ਹਟ ਕੇ, ਫਿਰ ਇਹ ਮਾਂ ਦੀ ਕੁੱਖੋਂ ਕਿੱਥੋਂ ਪੈਦਾ ਹੋਊ ਕੋਈ ਚੀਜ਼?
ਉਹੀ ਤਾਂ ਗੱਲ ਆ, ਆਪਾਂ ਤਾਂ ਆਰਓ ਵਾਲਾ ਪੀਣ ਲੱਗ ਗਏ।
ਆਪਾਂ ਬਟਨ ਨੱਪਣ ਲੱਗ ਗਏ ਬਈ। ਹਾਂ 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 ਧਰਤੀ ਨੂੰ ਜ਼ਹਿਰੀਲਾ ਦੇਣ ਲੱਗ ਗਏ ਬਈ, ਬਸ ਇਹੀ ਗੱਲ ਆ।
ਜ਼ਹਿਰੀਲਾ ਦੇਣ ਲੱਗ ਗਏ। ਹਾਂ। ਪਾਣੀ ਵੀ ਨਰਮ ਲਾਉਣਗੇ। ਜੇ ਆਪਾਂ ਚੰਗੀ ਚੀਜ਼ ਹੀ ਵਾਹਣ ਮੰਗਦੇ ਨਾ, ਜੇ ਆਪਾਂ ਚੰਗੀ ਚੀਜ਼ ਭਾਲਦੇ
ਇਹ ਇੱਕ ਕੁਲਵੀਰ, ਇਹ ਪੱਟੀ ਮਹੱਤ ਦਾ ਇਹ ਮਤਲਬ ਪਾਣੀ ਕਰਕੇ ਹੀ ਆ ਵੀਰੇ ਇਹ।
ਹਾਂ ਹਾਂ।
ਚੰਗਾ ਪਾਣੀ ਲੱਗਦਾ ਫੇਰ ਹੀ। ਦੇਖ ਆ ਵਧੀਆ ਬਣ ਰੇਹ ਸਪਰੇਅ ਤੋਂ ਹੁਣ ਕੱਦੂ ਚੱਪਣ ਕੱਦੂ ਹੋ ਰਿਹਾ ਗੱਲ, ਬਹੁਤ ਵਧੀਆ ਲੱਗ ਰਿਹਾ, ਚੱਪਣ ਕੱਦੂ ਲੱਗ ਰਿਹਾ ਬਹੁਤ ਵਧੀਆ। ਬਹੁਤ ਵਧੀਆ ਜਮਾਂ ਜੀ ਲੱਗਦਾ ਬਾਈ ਇੱਥੇ ਆ ਕੇ। ਦੇਖ ਆ ਪਿਆਜ਼ ਖੜੇ ਨੇ ਬਾਈ ਦੇ, ਹੈਂ, ਸਬਜ਼ੀ ਸੁਬਜ਼ੀ ਬਹੁਤ ਵਧੀਆ। ਵੀਰੇ ਧੰਨਵਾਦ ਬਹੁਤ ਬਹੁਤ ਜਾਣਕਾਰੀ ਲਈ। ਤੇ ਜਿਹਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਬਾਈ ਯਾਰ, ਚੈਨਲ ਵੀ ਸਾਡਾ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਵੱਧ ਤੋਂ ਵੱਧ। Thank you ਵੀਰੇ, ਧੰਨਵਾਦ।